ਅੱਜ ਮੈਂ ਸੰਗਤ ਦੇ ਸਨਮੁਖ ਹੋ ਕੇ ਜਿਹੜਾ ਬੜੇ ਲੰਮੇ ਸਮੇਂ ਤੋਂ ਅਸੀਂ ਗੱਲ ਕਹਿੰਦੇ ਆ ਰਹੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਪੰਥ ਵਿਰੋਧੀ ਸ਼ਕਤੀਆਂ ਦੇ ਇਸ਼ਾਰੇ ਤੇ, ਕੇਂਦਰ ਦੀਆਂ ਏਜੰਸੀਆਂ ਦੇ ਇਸ਼ਾਰੇ ਤੇ ਕੰਮ ਕਰਦਿਆਂ ਹੋਇਆਂ ਪੰਥਕ ਸ਼ਕਤੀ ਨੂੰ ਕਮਜ਼ੋਰ ਕਰਨ ਤੇ ਲੱਗਿਆ ਹੈ। ਇਹ ਇਹਦਾ ਮਿਸ਼ਨ ਹੈ। ਇੰਨੀ ਦ੍ਰਿੜਤਾ ਨਾਲ ਲੱਗਿਆ ਜਿਵੇਂ ਆਪਾਂ ਕਹਿ ਦਿੰਦੇ ਹਾਂ ਕੋਈ ਸੁਸਾਈਡ ਬੰਬਰ ਹੁੰਦਾ ਕਿ ਚਾਹੇ ਮੇਰਾ ਕੱਖ ਨਾ ਰਵੇ, ਬਟ ਇਹ ਪੰਥਕ ਸ਼ਕਤੀ ਖੇਰੂ ਖੇਰੂ ਕਰਨੀ ਹੈ। ਅੱਜ ਮੈਂ ਗਿਆਨੀ ਹਰਪ੍ਰੀਤ ਦੇ ਚਿਹਰੇ ਦੀ ਜਿਹੜੀ ਅਸਲੀਅਤ ਹੈ, ਕਈ ਇਸ਼ੂਜ਼ ਜਿਹੜੇ ਹੋਏ ਆ, ਮੈਂ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਮੈਂ ਸ਼ੁਰੂ ਕਰਦਾ 2 ਦਸੰਬਰ ਦੇ ਹੁਕਮਨਾਮੇ ਤੋਂ। 2 ਦਸੰਬਰ ਨੂੰ ਹੁਕਮਨਾਮਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਿਹਦੇ ਤੇ ਗਿਆਨੀ ਹਰਪ੍ਰੀਤ ਦੇ ਆਪਦੇ ਦਸਤਖਤ ਹੈ। ਤੇ ਉਸ ਹੁਕਮਨਾਮੇ ਦੇ ਵਿੱਚ ਲਿਖਿਆ ਗਿਆ, ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ। ਤੇ ਕੱਲ ਜਦੋਂ ਉੱਥੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਇੱਕ ਵੱਖਰੀ ਪਾਰਟੀ ਇਹਨਾਂ ਨੇ ਬਣਾਈ ਹੈ, ਵੱਖਰਾ ਚੁੱਲ੍ਹਾ ਸਥਾਪਿਤ ਕੀਤਾ, ਤੇ ਉਹਦੀ ਪਹਿਲੀ ਮੈਂਬਰਸ਼ਿਪ ਜਿਹੜੀ ਹੈ ਉਹ ਕਿਹਨੇ ਹਾਸਲ ਕੀਤੀ? ਜਿਹਦੇ ਇਸ ਹੁਕਮਨਾਮੇ ਤੇ ਦਸਤਖਤ ਹੈ, ਗਿਆਨੀ ਹਰਪ੍ਰੀਤ ਸਿੰਘ ਨੇ। ਆਹ ਵੇਖੋ, ਗਿਆਨੀ ਹਰਪ੍ਰੀਤ ਸਿੰਘ ਨੇ ਕੀਤੀ ਅਰਦਾਸ, ਪਹਿਲੀ ਮੈਂਬਰਸ਼ਿਪ ਕੀਤੀ ਹਾਸਲ। ਅਰਦਾਸ ਵੀ ਆਪ ਕੀਤੀ ਉੱਥੇ ਤੇ ਪਹਿਲੀ ਮੈਂਬਰਸ਼ਿਪ ਦੀ ਪਰਚੀ ਵੀ ਆਪਦੀ ਕਟਾਈ। ਕੀ ਫਿਰ ਇਹ ਇਸ ਹੁਕਮਨਾਮੇ ਦੀ ਵਾਇਲੇਸ਼ਨ ਨਹੀਂ? ਕੀ ਇਹ ਹੁਕਮਨਾਮੇ ਤੋਂ ਭਗੌੜੇ ਨਹੀਂ ਹੋਏ? ਫਿਰ ਹੁਕਮਨਾਮੇ ਦੇ ਵਿੱਚ ਤਾਂ ਬੜਾ ਸਾਫ਼ ਸ਼ਬਦਾਂ 'ਚ ਲਿਖਿਆ ਗਿਆ ਕਿ ਵੱਖਰੇ ਚੁੱਲ੍ਹੇ ਸਮੇਟੋ ਤੇ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੋ। ਤੁਸੀਂ ਚੁੱਲ੍ਹਾ ਵੀ ਵੱਖਰਾ ਬਣਾਇਆ ਤੇ ਢਾਹ ਵੀ ਅਕਾਲੀ ਦਲ ਨੂੰ ਲਾ ਰਹੇ ਹੋ। ਤੁਸੀਂ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਉਹਦੀ ਵਾਇਲੇਸ਼ਨ ਕੀਤੀ ਹੈ, ਇਹਦੀ ਜਵਾਬ ਤਲਬੀ ਹੋਣੀ ਚਾਹੀਦੀ। ਦੂਜੀ ਗੱਲ ਜਿਹੜੀ ਮੈਂ ਸਾਹਮਣੇ ਰੱਖਣੀ ਚਾਹੁੰਦਾ ਹੈ ਕਿ ਇਹ ਵੇਖੋ, ਫਿਰ ਉੱਥੇ ਹੀ ਹੈਡਲਾਈਨ ਮੈਂ ਅਖਬਾਰ ਦੀ ਪੜ੍ਹਦਾ, ਪੰਜ ਮੈਂਬਰੀ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਸਨਮੁਖ ਹੋ ਕੇ ਅਰਦਾਸ ਕਰਕੇ ਅਕਾਲੀ ਦਲ ਦੀ ਭਰਤੀ ਮੁਹਿੰਮ ਦੀ ਕੀਤੀ ਸ਼ੁਰੂਆਤ। ਪੰਜ ਮੈਂਬਰੀ ਕਮੇਟੀ ਕਿਹਨੇ ਬਣਾਈ ਹੈ? ਤੁਸੀਂ ਅਕਾਲ ਤਖਤ ਸਾਹਿਬ ਦਾ ਨਾਂ ਵਰਤ ਕੇ ਆਪਦੀ ਸਿਆਸੀ ਰੋਟੀਆਂ ਸੇਕਣੀਆਂ ਚਾਹੁੰਦੇ ਹੋ? ਅਕਾਲ ਤਖਤ ਸਾਹਿਬ ਦਾ ਤਾਂ ਹੁਕਮਨਾਮੇ ਦੀ ਕਾਪੀ ਹੈ, ਇਹਦੇ ਤਾਂ 7 ਮੈਂਬਰੀ ਕਮੇਟੀ ਹੈ, ਹੈਡਡ ਬਾਏ ਸਰਦਾਰ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਤੇ ਇਹਨੂੰ 5 ਮੈਂਬਰੀ ਕਿਹਨੇ ਬਣਾਤਾ? ਕੀ ਕੋਈ ਅਕਾਲ ਤਖਤ ਸਾਹਿਬ ਦਾ ਨਵਾਂ ਆਦੇਸ਼ ਆਇਆ ਜਾਂ ਕੋਈ ਅਕਾਲ ਤਖਤ ਸਾਹਿਬ ਨੇ ਨਵਾਂ ਪੱਤਰ ਲਿਖਿਆ ਜਾਂ ਕੋਈ ਸਿੰਘ ਸਾਹਿਬ ਦਾ ਨਵਾਂ ਬਿਆਨ ਆਇਆ? ਜੇ ਆਇਆ ਤਾਂ ਲੋਕਾਂ ਦੇ ਸਾਹਮਣੇ ਰੱਖੋ, ਸਾਨੂੰ ਵੀ ਪਤਾ ਲੱਗੇ। ਤੇ ਜੇ ਨਹੀਂ ਆਇਆ ਫਿਰ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਉਹਨੂੰ ਤੋੜ ਮਰੋੜ ਕੇ ਆਪਦੇ ਫਾਇਦੇ ਵਾਸਤੇ ਵਰਤਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹੋ, ਇਹ ਸੰਗਤ ਕਦੇ ਇਸ ਗੱਲ ਨੂੰ ਪ੍ਰਵਾਨ ਤੇ ਟੋਲਰੇਟ ਨਹੀਂ ਕਰੇਗੀ। ਤੁਹਾਨੂੰ ਇਸ ਗੱਲ ਦੀ ਜਵਾਬ ਸੰਗਤ ਦੇ ਸਾਹਮਣੇ ਜਾ ਕੇ ਦੇਣਾ ਪਊਗਾ। ਮੈਂ ਵਾਰੀ-ਵਾਰੀ ਕਹਿ ਰਿਹਾ, ਇਹ ਬੜੀ ਡੂੰਘੀ ਚਾਲ ਹੈ ਪੰਥ ਨੂੰ ਢਾਹ ਲਾਉਣ ਦੀ। ਪੰਥ ਵਿਰੋਧੀ ਸ਼ਕਤੀਆਂ ਬੜੀਆਂ ਤਕੜੇ ਹੋ ਕੇ ਲੱਗੀਆਂ। ਮੈਂ ਇੱਕ ਚੀਜ਼ ਹੋਰ ਸੰਗਤ ਦੇ ਸਾਹਮਣੇ ਰੱਖਣੀ ਚਾਹੁੰਦਾ। 2 ਦਸੰਬਰ ਨੂੰ ਜਿਹੜੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ, ਗਿਆਨੀ ਹਰਪ੍ਰੀਤ ਹਰ ਸਟੇਜ ਤੇ ਜਾ ਕੇ ਕਹਿੰਦੇ ਆ ਕਿ ਉਹ ਫੈਸਲੇ ਮੇਰੇ ਕੀਤੇ ਹੋਏ ਆ, ਮੈਂ ਉਹਨਾਂ ਫੈਸਲਿਆਂ ਦਾ ਬਾਨੀ ਹਾਂ, ਮੈਂ ਨਾ ਹੁੰਦਾ ਤਾਂ ਉਹ ਫੈਸਲੇ ਨਹੀਂ ਹੋਣੇ ਸੀ।
ਤੇ ਕੱਲ ਜਿਸ ਧਿਰ ਨੂੰ ਉਹਨਾਂ ਫੈਸਲਿਆਂ 'ਚ 2 ਦਸੰਬਰ ਨੂੰ ਰਿਆਇਤਾਂ ਦਿੱਤੀਆਂ ਗਈਆਂ, ਜਿਨ੍ਹਾਂ ਦਾ ਪੱਖ ਪੂਰਿਆ ਗਿਆ, ਕੱਲ ਉਹਨਾਂ ਦੀ ਪਾਰਟੀ ਦੀ ਮੈਂਬਰਸ਼ਿਪ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਲੈ ਲਈ। ਆਹ ਦੇਖੋ ਤੁਸੀਂ, ਗਿਆਨੀ ਹਰਪ੍ਰੀਤ ਸਿੰਘ ਨੇ ਕੀਤੀ ਅਰਦਾਸ, ਪਹਿਲੀ ਮੈਂਬਰਸ਼ਿਪ ਕੀਤੀ ਹਾਸਲ। ਇਹ ਤਾਂ ਮੈਂ ਇੱਕ ਹੋਰ ਐਗਜ਼ਾਮਪਲ ਜੇ ਤੁਹਾਨੂੰ ਸਮਝਾਉਣ ਵਾਸਤੇ ਦੇਵਾਂ ਤਾਂ ਸੁਪਰੀਮ ਕੋਰਟ 'ਚ ਜਦੋਂ ਕਿਸੇ ਦਾ ਕੇਸ ਜਾਂਦਾ ਹੈ, ਜਿਸ ਆਰਗੇਨਾਈਜੇਸ਼ਨ, ਜਿਸ ਸੰਸਥਾ ਦੇ ਹੱਕ ਦੇ ਵਿੱਚ ਜੱਜ ਫੈਸਲਾ ਕਰੇ, ਦੂਜੀ ਧਿਰ ਦੇ ਖਿਲਾਫ ਕਰੇ, ਤੇ ਉਸੇ ਜਿਹਦੇ ਹੱਕ 'ਚ ਫੈਸਲਾ ਕਰੇ ਮਹੀਨੇ ਬਾਅਦ ਜਾ ਕੇ ਉਹੀ ਸੰਸਥਾ ਜੁਆਇਨ ਕਰ ਲਵੇ, ਤੇ ਸੁਭਾਵਿਕ ਹੈ ਫਿਰ ਲੋਕਾਂ ਦੇ ਸਾਹਮਣੇ, ਲੋਕਾਂ ਦੇ ਮਨਾਂ 'ਚ ਤਾਂ ਸਵਾਲ ਉੱਠਣਗੇ ਨਾ। ਸੋ ਮੈਂ ਇਹੀ ਗੱਲ ਜਿਹੜੀ ਕਹਿਣੀ ਚਾਹੁੰਦਾ ਸੀ ਕਿ ਉਸ 2 ਦਸੰਬਰ ਨੂੰ ਸਭ ਦੇ ਸਾਹਮਣੇ ਸੀ ਕਿਹਨੂੰ ਰਿਆਇਤਾਂ ਦਿੱਤੀਆਂ ਗਈਆਂ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਬਾਰੇ ਗਿਆਨੀ ਹਰਪ੍ਰੀਤ ਨੇ ਖੁਦ ਕਿਹਾ ਸੀ ਕਿ ਆਹ ਝੂਠ ਬੋਲ ਰਹੇ ਹੋ ਤੁਸੀਂ ਚੰਦੂਮਾਜਰਾ ਸਾਹਿਬ, ਛੇਵੇਂ ਪਾਤਸ਼ਾਹ ਦੇ ਦਰ ਤੇ ਖੜ ਕੇ ਝੂਠ ਬੋਲ ਰਹੇ ਹੋ। ਮੈਂ ਅੱਜ ਇੱਕ ਹੋਰ ਚੀਜ਼ ਦੇਖੀ, ਤੁਸੀਂ ਵੇਖੋ, ਬੜੀ ਚੌਂਕਾਉਣ ਵਾਲੀ ਚੀਜ਼ ਹੈ, ਹੈਰਾਨ ਕਰਨ ਵਾਲੀ ਚੀਜ਼ ਹੈ ਬੜੀ। ਆ ਗਿਆਨੀ ਹਰਪ੍ਰੀਤ ਸਿੰਘ ਦਾ ਟਵਿੱਟਰ ਦਾ ਅਕਾਊਂਟ, ਇਹ 7 ਬੰਦਿਆਂ ਨੂੰ ਫੋਲੋ ਕਰਦੇ ਆ ਆਪਦੇ ਟਵਿੱਟਰ ਤੇ। 7 ਬੰਦਿਆਂ ਦੇ ਵਿੱਚ ਕੇਵਲ 2 ਸਿਆਸੀ ਬੰਦੇ ਆ ਜਿਨ੍ਹਾਂ ਨੂੰ ਇਹ ਫੋਲੋ ਕਰਦੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਜਦੋਂ ਇਹ ਅਕਾਊਂਟ ਬਣਾਇਆ ਇਹਨਾਂ ਨੇ, ਮੈਨੂੰ ਲੱਗਦਾ, ਕਿਉਂਕਿ ਲਿਖਿਆ ਇਹਦੇ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਐਕਸ ਜਥੇਦਾਰ ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ, ਐਕਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ। ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਕਿਹਨੂੰ ਫੋਲੋ ਕਰੂਗਾ ਦੋ ਸਿਆਸੀ ਬੰਦਿਆਂ ਨੂੰ? ਤੁਸੀਂ ਦੱਸੋ ਕੀ ਸੋਚਦੇ ਹੋ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਫੋਲੋ ਕਰੂਗਾ? ਜੇ ਸਿਆਸੀ ਪਾਰਟੀ ਨੂੰ, ਬੰਦੇ ਨੂੰ, ਕਿਸੇ ਨੂੰ ਫੋਲੋ ਕਰਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਫੋਲੋ ਕਰੂ। ਇਹੀ ਦੋ ਬੰਦੇ ਹੋਣੇ ਚਾਹੀਦੇ ਜਿਨ੍ਹਾਂ ਨੂੰ ਫੋਲੋ ਕਰੇ। ਪਰ ਆ ਸੱਚ ਵੇਖੋ ਤੁਸੀਂ, ਗਿਆਨੀ ਹਰਪ੍ਰੀਤ ਦਾ ਦੋ ਬੰਦਿਆਂ ਨੂੰ ਫੋਲੋ ਕਰਦਾ ਹੈ, ਦੋ ਸਿਆਸੀ ਬੰਦਿਆਂ ਨੂੰ, ਅਮਿਤ ਸ਼ਾਹ ਤੇ ਯੋਗੀ ਆਦਿੱਤਿਆਨਾਥ। ਸਿਰਫ ਆ ਦੋ ਸਿਆਸੀ ਬੰਦੇ ਆ ਜਿਨ੍ਹਾਂ ਨੂੰ ਗਿਆਨੀ ਹਰਪ੍ਰੀਤ ਆਪਦੇ ਟਵਿੱਟਰ ਤੇ ਫੋਲੋ ਕਰਦਾ। ਆਪਾਂ ਸਾਰੇ ਸੋਸ਼ਲ ਮੀਡੀਆ ਤੇ ਜਾਂਦੇ ਆਉਣੇ ਆ, ਆਪਾਂ ਨੂੰ ਪਤਾ ਹੈ ਫੋਲੋ ਬੰਦਾ ਉਹਨੂੰ ਕਰਦਾ ਹੈ ਜਿਹਦੇ ਤੋਂ ਬੰਦਾ ਜਿਹਨੂੰ ਸਮਝਦਾ ਹੋਵੇ ਮੇਰਾ ਪ੍ਰੇਰਨਾ ਮੈਂ ਲੈਣਾ ਇਹਦੇ ਤੋਂ, ਜਾਂ ਜਿਹਨੂੰ ਬੰਦਾ ਆਪਦਾ ਲੀਡਰ ਸਮਝਦਾ ਹੋਵੇ, ਜਿਹਦੇ ਤੋਂ ਪ੍ਰਭਾਵਿਤ, ਜਿਹਦੀ ਸੋਚ ਤੋਂ ਪ੍ਰਭਾਵਿਤ ਹੁੰਦਾ ਹੋਵੇ, ਉਹਨਾਂ ਬੰਦਿਆਂ ਨੂੰ ਹੀ ਫੋਲੋ ਕਰਦੇ ਆਪਾਂ। ਹੁਣ ਅਸੀਂ ਤਾਂ ਕਦੇ ਰਾਹੁਲ ਗਾਂਧੀ ਨੂੰ ਨਹੀਂ ਫੋਲੋ ਕੀਤਾ, ਕਿਸੇ ਭਾਜਪਾ ਦੇ ਲੀਡਰ ਨੂੰ ਨਹੀਂ ਫੋਲੋ ਕੀਤਾ। ਜੇ ਕਰਦੇ ਹਾਂ ਤਾਂ ਅਕਾਲੀ ਦਲ ਦੇ ਲੀਡਰਾਂ ਨੂੰ, ਕਿਉਂਕਿ ਸਾਡੀ ਸੋਚ ਅਕਾਲੀ ਹੈ। ਸੋ ਆਹ ਸੱਚ ਮੈਂ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਇਹ ਭਾਜਪਾ ਦੇ ਇਸ ਜਿਹੜਾ ਮੋਹਰਾ ਹੈ ਨਾ, ਇਹ ਭਾਜਪਾ ਦੀਆਂ ਤਾਰਾਂ ਉੱਥੋਂ ਖਿੱਚੀਆਂ ਜਾਂਦੀਆਂ ਦਿੱਲੀੋਂ, ਇਹਦੇ ਤੋਂ ਬਚਣ ਦੀ ਲੋੜ ਹੈ। ਬਹੁਤ ਖਤਰਨਾਕ ਖੇਡ ਚੱਲ ਰਹੀ ਹੈ। ਬਿਆਨ ਆਇਆ ਸੀ ਪਿੱਛੇ ਜੇ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਗਿਆਨੀ ਹਰਪ੍ਰੀਤ ਦਾ ਹੀ, ਕਿ ਅਕਾਲੀ ਦਲ ਦਾ ਹਾਲ ਸ਼ਿਵ ਸੈਨਾ ਵਾਲਾ ਕਰਾਂਗੇ। ਹੁਣ ਸ਼ਿਵ ਸੈਨਾ ਦਾ ਕੀ ਹਾਲ ਹੋਇਆ ਸਮਝਦੇ ਹੋ ਤੁਸੀਂ? ਸ਼ਿਵ ਸੈਨਾ ਮਹਾਰਾਸ਼ਟਰਾ ਦੀ ਪਾਰਟੀ ਸੀ, ਮਰਾਠਿਆਂ ਦੀ ਪਾਰਟੀ ਸੀ, ਮਹਾਰਾਸ਼ਟਰਾ ਦੀ ਖੇਤਰੀ ਪਾਰਟੀ ਸੀ। ਜਿਵੇਂ ਅਕਾਲੀ ਦਲ ਪੰਜਾਬੀਆਂ ਦੀ ਤੇ ਸਿੱਖਾਂ ਦੀ ਪਾਰਟੀ ਹੈ, ਸ਼ਿਵ ਸੈਨਾ ਮਰਾਠਿਆਂ ਦੀ ਪਾਰਟੀ ਸੀ, ਮਹਾਰਾਸ਼ਟਰ 'ਚ ਰਾਜ ਕਰਦੇ ਸੀ, ਭਾਜਪਾ ਉਹਨਾਂ ਦਾ ਜੂਨੀਅਰ ਪਾਰਟਨਰ ਹੁੰਦਾ ਸੀ ਸਰਕਾਰ 'ਚ। ਅੱਜ ਹਾਲਾਤ ਕੀ ਕਰਤੇ? ਸ਼ਿਵ ਸੈਨਾ ਤੋੜੀ, ਉਹਨਾਂ ਦਾ ਸਿੰਬਲ ਖੋਇਆ ਗਿਆ ਉਹਨਾਂ ਤੋਂ ਤੇ ਭਾਜਪਾ ਦਾ ਮੁੱਖ ਮੰਤਰੀ ਅੱਜ ਮਹਾਰਾਸ਼ਟਰ 'ਚ ਬਣਾਤਾ। ਇਹੀ ਕੰਮ ਇਹ ਪੰਜਾਬ 'ਚ ਕਰਨਾ ਚਾਹੁੰਦੇ। ਅਕਾਲੀ ਦਲ ਨੂੰ ਤੋੜੋ, ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਕਾਲੀ ਦਲ ਦਾ ਸਿੰਬਲ ਖੋਹੋ ਇਹਨਾਂ ਤੋਂ। ਸਿੰਬਲ ਤੇ ਹਮਲੇ ਹੋਣਗੇ, ਤੁਸੀਂ ਵੇਖੋਗੇ ਆਉਣ ਵਾਲੇ ਸਮੇਂ 'ਚ। ਅਕਾਲੀ ਦਲ ਦਾ ਸਿੰਬਲ ਖੋਹੋ ਤੇ ਮੁੜ ਕੇ ਭਾਜਪਾ ਦਾ ਮੁੱਖ ਮੰਤਰੀ ਪੰਜਾਬ ਤੇ ਬਿਠਾਓ। ਇਹ ਏਜੰਡਾ ਇਹ ਚੱਲ ਰਿਹਾ ਤੇ ਇਸ ਏਜੰਡੇ ਦੇ ਵਿੱਚ ਸੁਸਾਈਡ ਬੰਬਰ ਦਾ ਕੰਮ ਗਿਆਨੀ ਹਰਪ੍ਰੀਤ ਕਰ ਰਿਹਾ ਕਿ ਅਕਾਲੀ ਦਲ ਦੇ ਵਿੱਚ ਪੰਥਕ ਸਫਾਂ ਦੇ ਵਿੱਚ ਵਾੜ ਕੇ ਤੇ ਇਹੋ ਜਿਹਾ ਅੰਦਰੋਂ ਵਿਸਫੋਟ ਕਰੋ ਕਿ ਪੰਥ ਦੀ ਸ਼ਕਤੀ ਖੇਰੂ ਖੇਰੂ ਹੋ ਜਾਏ। ਮੈਂ ਬੇਨਤੀ ਕਰਦਾ ਸੰਗਤ ਨੂੰ ਕਿ ਇਹੋ ਜਿਹੇ ਬੰਦਿਆਂ ਤੋਂ ਸੁਚੇਤ ਰਹੀਏ, ਜਿੱਥੇ ਕਿਤੇ ਆਉਣ ਇਹਨੂੰ ਸਵਾਲ ਜ਼ਰੂਰ ਤੁਸੀਂ ਕਰਿਓ ਕਿ ਆਹ ਜਿਹੜੇ ਇਸ਼ੂਜ਼ ਹੈ ਇਹਨਾਂ ਤੇ ਆਪਦਾ ਜਵਾਬ ਦਿਓ।